ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਪਿਆਰੇ ਵਿਦਿਆਰਥੀਓ, ਜਵਾਹਰ ਨਵੋਦਿਆ ਵਿਦਿਆਲਿਆ ਦੀ ਪੇਪਰ ਦੀ ਤਿਆਰੀ ਦੇ ਲਈ ਅੱਜ ਆਪਾਂ ਇੱਕੋ ਸਵਾਲ ਦਾ ਅਭਿਆਸ ਕਰਾਂਗੇ ਅਤੇ ਉਸ ਤਰ੍ਹਾਂ ਦੇ ਹੋਰ ਸਵਾਲਾਂ ਨੂੰ ਤੁਸੀਂ ਖੁਦ ਕਰਕੇ ਵੇਖਣਾ ਹੈ। ਤੇ ਪਿਆਰੇ ਬੱਚਿਓ, ਇੱਕ ਬੇਨਤੀ ਹੈ, ਜਿਨ੍ਹਾਂ ਵੀ ਵਿਦਿਆਰਥੀਆਂ ਨੇ ਮੇਰੇ ਇਸ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਉਹ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਲੱਗੇ ਬੈਲ ਆਈਕਨ ਘੰਟੀ ਦੇ ਬਟਨ ਤੇ ਵੀ ਜ਼ਰੂਰ ਕਲਿੱਕ ਕਰਨ, ਤਾਂ ਜੋ ਮੇਰੇ ਵੱਲੋਂ ਪੋਸਟ ਕੀਤੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਆਓ ਫਿਰ ਤਿਆਰੀ ਕਰੀਏ। ਅੱਜ ਆਪਾਂ ਜਿਹੜਾ ਸਵਾਲ ਕਰ ਰਹੇ ਹਾਂ, ਜੇ 36 ਦਰਜਨ ਕੇਲਿਆਂ ਦੀ ਕੀਮਤ 720 ਰੁਪਏ ਹੈ ਤਾਂ 18 ਕੇਲਿਆਂ ਦਾ ਮੁੱਲ ਕੀ ਹੈ? ਸਾਨੂੰ ਇਸ ਤੇ ਚਾਰ ਵਿਕਲਪ ਵੀ ਦਿੱਤੇ ਹਨ। ਤਾਂ ਪਿਆਰੇ ਬੱਚਿਓ, ਇਸ ਨੂੰ ਕਰਨ ਦਾ ਜਿਹੜਾ ਤਰੀਕਾ ਹੈ, ਤੁਸੀਂ ਉਸ ਨੂੰ ਸਮਝਣਾ ਹੈ। ਸਭ ਤੋਂ ਪਹਿਲਾਂ ਅਸੀਂ ਦੇਖਣਾ ਦਿੱਤਾ ਕੀ ਹੈ। ਸਾਨੂੰ ਕੀ ਦਿੱਤਾ ਹੈ? 36 ਦਰਜਨ ਕੇਲਿਆਂ ਦੀ ਕੀਮਤ ਦਿੱਤੀ ਹੈ। ਫਿਰ ਸਾਡੇ ਤੋਂ ਪੁੱਛਿਆ ਕੀ ਹੈ? ਪੁੱਛਿਆ ਸਾਨੂੰ ਕੀ ਹੈ? 18 ਕੇਲਿਆਂ ਦਾ ਮੁੱਲ ਕੀ ਹੈ? ਠੀਕ ਹੈ ਪਿਆਰੇ ਬੱਚਿਓ, ਤਾਂ ਤੀਜੀ ਚੀਜ਼ ਜਿਹੜੀ ਤੁਸੀਂ ਸਮਝਣੀ ਹੈ, ਕਰਨਾ ਕੀ ਹੈ। ਤਾਂ ਪਿਆਰੇ ਬੱਚਿਓ, ਅਸੀਂ ਇਸ ਗੱਲ ਵੱਲ ਧਿਆਨ ਦੇਣਾ ਹੈ, ਦਿੱਤਾ ਕੀ ਹੈ? 36 ਦਰਜਨ ਕੇਲਿਆਂ ਦੀ ਕੀਮਤ 720 ਰੁਪਏ। ਪੁੱਛਿਆ ਕੀ ਹੈ? 18 ਕੇਲਿਆਂ ਦਾ ਮੁੱਲ। ਤਾਂ ਪਿਆਰੇ ਬੱਚਿਓ, ਸਾਨੂੰ ਜਿਹੜੀਆਂ ਦੋ ਚੀਜ਼ਾਂ ਅਲੱਗ-ਅਲੱਗ ਦਿੱਤੀਆਂ ਨੇ, ਇੱਥੇ ਸਾਨੂੰ ਦਿੱਤਾ ਹੈ ਦਰਜਨ ਤੇ ਇੱਥੇ ਦਿੱਤੇ ਹਨ 18 ਕੇਲੇ ਗਿਣਤੀ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਸਾਨੂੰ ਦਰਜਨ ਦੇ ਬਾਰੇ ਦੇ ਵਿੱਚ ਸਮਝਣਾ ਪੈਣਾ ਹੈ। ਦਰਜਨ ਹੁੰਦਾ ਕੀ ਹੈ? ਦਰਜਨ ਪਿਆਰੇ ਬੱਚਿਓ ਹੁੰਦਾ ਹੈ 12 ਵਸਤੂਆਂ ਦੇ ਸਮੂਹ ਨੂੰ ਦਰਜਨ ਕਿਹਾ ਜਾਂਦਾ ਹੈ। ਭਾਵ ਜਿਹੜੀਆਂ 12 ਵਸਤੂਆਂ ਹੋ ਜਾਣ, ਜਿਵੇਂ 12 ਕੇਲੇ, ਤਾਂ ਅਸੀਂ 12 ਕੇਲਿਆਂ ਨੂੰ ਇੱਕ ਦਰਜਨ ਕਹਿ ਸਕਦੇ ਹਾਂ। ਸਾਨੂੰ ਇੱਥੇ ਦੋ ਹੀ ਚੀਜ਼ਾਂ ਜਿਹੜੀਆਂ ਵੱਖ-ਵੱਖ ਦਿੱਤੀਆਂ ਨੇ। ਇੱਥੇ ਸਾਨੂੰ ਦਿੱਤੇ ਨੇ 36 ਦਰਜਨ ਕੇਲੇ ਤੇ ਇੱਧਰ ਸਾਨੂੰ ਦਿੱਤਾ ਹੈ 18 ਕੇਲਿਆਂ ਦਾ ਮੁੱਲ। ਇੱਥੇ ਸਾਨੂੰ ਸਿਰਫ 18 ਕੇਲੇ ਦਿੱਤੇ ਨੇ ਤੇ ਇੱਥੇ ਸਾਨੂੰ ਦਿੱਤੀਆਂ 36 ਦਰਜਨਾਂ। ਇਹਨਾਂ ਨੂੰ ਸਾਨੂੰ ਇੱਕ ਕਰਨਾ ਪੈਣਾ ਹੈ। ਚਾਹੇ ਤਾਂ ਅਸੀਂ 36 ਦਰਜਨਾਂ ਦੇ ਕੇਲੇ ਬਣਾ ਲਈਏ, ਚਾਹੇ 18 ਕੇਲਿਆਂ ਦੀਆਂ ਦਰਜਨਾਂ ਬਣਾ ਲਈਏ। ਤਾਂ ਪਿਆਰੇ ਬੱਚਿਓ, ਤਾਂ ਅਸੀਂ ਕੀ ਦੇਖਦੇ ਹਾਂ? ਤਾਂ ਸਭ ਤੋਂ ਪਹਿਲਾਂ ਅਸੀਂ ਇੱਕ ਦਰਜਨ ਕੇਲਿਆਂ ਦੀ ਕੀਮਤ ਪਤਾ ਕਰ ਲੈਂਦੇ ਹਾਂ। 36 ਦਰਜਨ ਕੇਲਿਆਂ ਦੀ ਜਿਹੜੀ ਕੀਮਤ ਹੈ, ਉਹ ਸਾਨੂੰ ਦਿੱਤੀ ਹੋਈ ਹੈ 720 ਰੁਪਏ। ਜੋ ਦਿੱਤਾ ਹੈ ਅਸੀਂ ਉਹੀ ਲਿਖਿਆ ਹੈ, 36 ਦਰਜਨ ਕੇਲਿਆਂ ਦੀ ਕੀਮਤ 720 ਰੁਪਏ। ਤਾਂ ਇੱਕ ਦਰਜਨ ਕੇਲਿਆਂ ਦੀ ਕੀਮਤ, ਜਿਸ ਦਾ ਮੁੱਲ ਅਸੀਂ ਪਤਾ ਕਰਨਾ ਹੈ, ਇੱਕ ਦਰਜਨ ਕੇਲਿਆਂ ਦੀ ਕੀਮਤ ਦਾ ਜਿਹੜਾ ਹੈਗੀ ਹੈ ਮੁੱਲ ਹੈ ਜਿਹੜਾ, ਉਹ ਘੱਟ ਹੋਵੇਗਾ। ਜਦੋਂ ਘੱਟ ਹੋਵੇਗਾ ਤਾਂ ਭਾਗ ਹੋ ਜਾਂਦੀ ਹੈ। 720 ਦੀ ਅਸੀਂ 36 ਦੇ ਨਾਲ ਭਾਗ ਕਰਾਂਗੇ। ਤਾਂ ਅਸੀਂ 720 ਦੀ 36 ਦੇ ਨਾਲ ਭਾਗ ਕਰ ਲੈਂਦੇ ਹਾਂ ਪਿਆਰੇ ਬੱਚਿਓ। 720 ਨੂੰ ਅੰਦਰ ਰੱਖਿਆ, 36 ਤੇ ਅਸੀਂ ਕੀਤਾ ਭਾਗ, 36 ਦੂਣੀ 72।
ਠੀਕ ਹੈ ਪਿਆਰੇ ਬੱਚਿਓ, ਫਿਰ ਅਸੀਂ 72 ਦੇ ਵਿੱਚੋਂ 72 ਘਟਾ ਲੈਣਾ ਹੈ, ਤਾਂ ਇਹ ਆ ਜਾਵੇਗਾ 0। ਇੱਕ ਅੰਕ ਸਾਡਾ ਉੱਪਰ ਰਹਿ ਗਿਆ ਉਤਾਰਨ ਵਾਲਾ, 0 ਨੂੰ ਵੀ ਅਸੀਂ ਨੀਚੇ ਉਤਾਰ ਲੈਂਦੇ ਹਾਂ, 3600 0। ਤਾਂ ਪਿਆਰੇ ਬੱਚਿਓ, ਇੱਕ 0 ਅਸੀਂ ਉੱਪਰ ਲਾ ਲਈ, 3600 0। ਤਾਂ ਜਿਹੜੇ 36 ਦਰਜਨ ਕੇਲਿਆਂ ਦੀ ਕੀਮਤ 720 ਰੁਪਏ ਸੀ, ਤਾਂ ਇੱਕ ਦਰਜਨ ਜਿਹੜੀ ਕੇਲਿਆਂ ਦੀ ਕੀਮਤ ਸਾਡੇ ਲਈ ਕਿੰਨੀ ਆ ਗਈ? 20 ਰੁਪਏ। ਤਾਂ ਸਾਡੇ ਲਈ ਕਿੰਨੀ ਆ ਗਈ? 20 ਰੁਪਏ। ਪਿਆਰੇ ਬੱਚਿਓ, ਹੁਣ ਸਾਨੂੰ ਪਤਾ ਹੈ ਕਿ ਇੱਕ ਦਰਜਨ ਜਿਹੜੇ ਕੇਲੇ ਨੇ ਉਹ 12 ਕੇਲਿਆਂ ਦੇ ਬਰਾਬਰ ਹੁੰਦੇ ਨੇ। ਜਿਹੜੇ ਇੱਕ ਦਰਜਨ ਕੇਲੇ ਨੇ ਉਹ 12 ਕੇਲਿਆਂ ਦੇ ਬਰਾਬਰ ਹੁੰਦੇ ਨੇ, ਕਿਉਂਕਿ 12 ਕੇਲਿਆਂ ਦੇ ਸਮੂਹ ਨੂੰ ਹੀ ਅਸੀਂ ਇੱਕ ਦਰਜਨ ਕਹਿੰਦੇ ਹਾਂ। ਠੀਕ ਹੈ, ਤਾਂ ਇੱਕ ਦਰਜਨ 12 ਕੇਲੇ। ਹੁਣ ਅਸੀਂ 12 ਕੇਲਿਆਂ ਦੀ ਕੀਮਤ ਸਾਨੂੰ ਦਿੱਤੀ ਹੈ 20 ਰੁਪਏ। 12 ਕੇਲਿਆਂ ਦੀ ਕੀਮਤ ਸਾਨੂੰ ਕਿੰਨੀ ਕੱਢੀ ਸੀ ਅਸੀਂ? 20 ਰੁਪਏ। ਇਹਨੂੰ ਭਾਵੇਂ ਇੱਕ ਦਰਜਨ ਕੇਲਿਆਂ ਦਾ ਮੁੱਲ ਕਹਿ ਲਓ, ਚਾਹੇ 12 ਕੇਲਿਆਂ ਦਾ ਮੁੱਲ ਕਹਿ ਲਓ, ਚਾਹੇ ਇੱਕ ਦਰਜਨ ਕੇਲੇ ਚਾਹੇ 12 ਕੇਲੇ, ਜਿਹੜੀ ਇਹਨਾਂ ਦੀ ਕੀਮਤ ਅਸੀਂ ਲੈਤੀ ਸੀ 20 ਰੁਪਏ। ਠੀਕ ਹੈ ਪਿਆਰੇ ਬੱਚੋ, ਤਾਂ ਇੱਕ ਕੇਲੇ ਦੀ ਕੀਮਤ ਕਿੰਨੀ ਹੋਵੇਗੀ? ਇੱਕ ਕੇਲੇ ਦੀ ਕੀਮਤ ਹੋਵੇਗੀ, 20 ਨੂੰ ਅਸੀਂ ਭਾਗ ਕਰਾਂਗੇ 12 ਦੇ ਨਾਲ, ਅਸੀਂ ਬਟਾ ਲਿਖ ਲੈਂਦੇ ਹਾਂ ਭਾਗ ਨੂੰ। ਤਾਂ ਫਿਰ ਅਸੀਂ ਪਤਾ ਕਰਨੀ ਹੈ 18 ਕੇਲਿਆਂ ਦਾ ਮੁੱਲ, ਜੋ ਸਾਡਾ ਸਵਾਲ ਹੈ 18 ਕੇਲਿਆਂ ਦਾ ਮੁੱਲ। ਤਾਂ 18 ਕੇਲਿਆਂ ਦੀ ਕੀਮਤ ਕਿੰਨੀ ਆਏਗੀ? ਵੱਧ ਹੋਏਗੀ, 20 ਬਟਾ 12 ਗੁਣਾ 18। ਠੀਕ ਹੈ ਪਿਆਰੇ ਬੱਚਿਓ, 18 ਤੇ 20 ਦੀ ਅਸੀਂ ਗੁਣਾ ਕਰ ਲੈਂਦੇ ਹਾਂ, 18 ਦੂਣੀ 36, ਤਾਂ ਇਹਦੀ ਆ ਜਾਏਗੀ 360, 360 ਬਟਾ 12। ਤਾਂ ਭਾਗ ਕਰ ਲਾਂਗੇ ਅਸੀਂ ਇਹਨੂੰ 360 ਤੇ, ਜਾਂ ਇਹਨੂੰ ਕੱਟ ਲੈਂਦੇ ਹਾਂ, 12 ਤੀਏ 36। ਤਾਂ ਇੱਕ ਸਾਲ ਵਿੱਚ 0 ਸੀ, ਇਹ 0 ਲਾ ਲਈ। ਤਾਂ ਸਾਡੀ ਜਿਹੜੀ 18 ਕੇਲਿਆਂ ਦੀ ਜਿਹੜੀ ਕੀਮਤ ਹੈ ਉਹ ਕਿੰਨੀ ਆਈ ਹੈ? 30 ਰੁਪਏ। ਸਾਡੇ ਆਪਸ਼ਨਾਂ ਦੇ ਵਿੱਚ 30 ਰੁਪਏ ਹੈਗੇ ਨੇ, ਤਾਂ ਸਾਡਾ ਉੱਤਰ ਕਿੰਨਾ ਆਏਗਾ? 30 ਰੁਪਏ। ਪਿਆਰੇ ਬੱਚਿਓ, ਉਮੀਦ ਕਰਦਾ ਹਾਂ ਤੁਹਾਨੂੰ ਇਹ ਸਵਾਲ ਬੜੀ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਇਸ ਤਰ੍ਹਾਂ ਦੇ ਤੁਸੀਂ ਹੋਰ ਸਵਾਲਾਂ ਨੂੰ ਵੀ ਖੁਦ ਕਰਨ ਦਾ ਯਤਨ ਕਰਨਾ ਹੈ। ਇੱਕ ਸਟੋਰ ਪੰਜ ਸੇਬਾਂ ਦੇ ਪੈਕਟ ਨੂੰ 25 ਰੁਪਏ ਦਾ ਅਤੇ ਇੱਕ ਸੇਬ 6 ਰੁਪਏ ਦਾ ਵੇਚਦਾ ਹੈ। ਪਿਆਰੇ ਬੱਚਿਓ, ਇਸ ਵਿੱਚ ਦਰਜਨ ਨਹੀਂ ਦਿੱਤੀ, ਇਹਦੇ ਵਿੱਚ ਦਿੱਤਾ ਹੈ ਪੰਜ ਸੇਬਾਂ ਦਾ ਪੈਕਟ। ਠੀਕ ਹੈ, ਤਾਂ ਜਿਹੜਾ ਪੰਜ ਸੇਬਾਂ ਦਾ ਪੈਕਟ ਹੈ ਉਹ 25 ਰੁਪਏ ਦਾ ਹੈ ਤੇ ਇੱਕ ਸੇਬ ਜਿਹੜਾ ਵੇਚਦਾ ਉਹ 6 ਰੁਪਏ ਦਾ। ਤਾਂ ਪੰਜ ਸੇਬਾਂ ਦਾ ਪੈਕਟ 25 ਰੁਪਏ ਦਾ, ਭਾਵ ਕੀ ਹੈ, ਇੱਕ ਸੇਬ ਇਹਦੇ ਵਿੱਚ ਆਪਾਂ ਨੂੰ ਕੀਮਤ ਪਤਾ ਕਰਨੀ ਪਏਗੀ, ਉਹ ਹੋ ਗਿਆ 5 ਰੁਪਏ ਦਾ, ਤੇ ਇੱਕ ਸੇਬ ਜੇ ਇਕੱਲਾ ਸੇਬ ਵੇਚਦਾ ਬਿਨਾਂ ਪੈਕਟ ਤੋਂ 6 ਰੁਪਏ ਦਾ ਵੇਚਦਾ। ਠੀਕ ਹੈ, ਤਾਂ ਇੱਕ ਔਰਤ ਜਿਹੜੀ ਉਹ 27 ਸੇਬ ਖਰੀਦਦੀ ਹੈ ਤਾਂ ਉਸ ਨੂੰ ਕਿੰਨੀ ਰਾਸ਼ੀ ਦੇਣੀ ਪਵੇਗੀ? ਇਹ ਸਵਾਲ ਤੁਸੀਂ ਖੁਦ ਕਰਕੇ ਵੇਖਣਾ ਹੈ। ਇਸੇ ਤਰ੍ਹਾਂ ਦਾ ਇੱਕ ਹੋਰ ਸਵਾਲ ਹੈ, ਇੱਕ ਦੁਕਾਨਦਾਰ 5 ਰੁਪਏ ਪ੍ਰਤੀ ਪੈਨਸਲ ਜਾਂ 20 ਰੁਪਏ ਵਿੱਚ ਪੰਜ ਪੈਨਸਲਾਂ ਦਾ ਪੈਕਟ ਵੇਚਦਾ ਹੈ। ਜੇਕਰ 17 ਪੈਨਸਲਾਂ ਖਰੀਦੀਆਂ ਜਾਣ ਤਾਂ ਕਿੰਨੀ ਰਾਸ਼ੀ ਦੇਣੀ ਪਵੇਗੀ? ਇਸ ਸਵਾਲ ਦੇ ਵਿੱਚ ਵੀ, ਪਹਿਲੇ ਦੇ ਵਿੱਚ ਵੀ ਤੇ ਦੂਜੇ ਦੇ ਵਿੱਚ ਵੀ, ਪਿਆਰੇ ਬੱਚਿਓ, ਇਹਦੇ ਵਿੱਚ ਪੈਕਟਾਂ ਦੀ ਗੱਲ ਹੈ, ਪੈਕਟ। ਤਾਂ ਜਿਹੜਾ ਸਵਾਲ ਆਪਾਂ ਹੱਲ ਕੀਤਾ ਹੈ ਉਹਦੇ ਵਿੱਚ ਦਰਜਨ ਹੈ, ਤਾਂ ਮਤਲਬ ਕਿ ਇਹਦੇ ਵਿੱਚ ਦਰਜਨ ਬਣਾਉਣ ਦੀ ਕੋਈ ਜ਼ਰੂਰਤ ਨਹੀਂ। ਇਹਦੇ ਵਿੱਚ ਪੈਕਟ ਸਾਨੂੰ ਬਣਿਆ ਬਣਾਇਆ ਦਿੱਤਾ, ਪੰਜ ਪੈਨਸਲਾਂ ਦਾ ਪੈਕਟ ਹੈ, ਇਹਦੇ ਵਿੱਚ ਪੰਜ ਸੇਬਾਂ ਦਾ ਪੈਕਟ ਹੈ। ਤੇ ਇਸੇ ਤਰ੍ਹਾਂ ਦਾ ਤੀਜਾ ਸਵਾਲ ਹੈ, ਇੱਕ ਫਲ ਵਿਕਰੇਤਾ 1 ਰੁਪਏ ਦੇ 2 ਦੇ ਹਿਸਾਬ ਨਾਲ ਨਿੰਬੂ ਖਰੀਦਦਾ ਹੈ ਅਤੇ 3 ਰੁਪਏ ਦੇ 5 ਦੇ ਹਿਸਾਬ ਨਾਲ ਵੇਚਦਾ ਹੈ, ਉਸ ਦਾ ਪ੍ਰਤੀਸ਼ਤ ਲਾਭ ਕੀ ਹੈ?
ਪਿਆਰੇ ਬੱਚਿਓ, ਇਸ ਤਰ੍ਹਾਂ ਦੇ ਹੋਰ ਸਵਾਲਾਂ ਨੂੰ ਵੀ ਤੁਸੀਂ ਕਰਨ ਦਾ ਯਤਨ ਕਰਨਾ ਹੈ, ਸਿੱਖਣਾ ਹੈ, ਬਾਰ-ਬਾਰ ਕਰਕੇ ਵੇਖਣਾ ਹੈ। ਬਹੁਤ ਬਹੁਤ ਧੰਨਵਾਦ ਪਿਆਰੇ ਬੱਚਿਓ, ਮਿਲਾਂਗੇ ਅਗਲੀ ਵੀਡੀਓ ਦੇ ਨਾਲ।